ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਜਿਵੇਂ ਵੀ ਤੁਹਾਨੂੰ ਪਤਾ ਵੀ ਦੋ ਤਿੰਨ ਦਿਨ ਤੋਂ ਦੱਸਿਆ ਗਿਆ ਸੀ ਮੌਸਮ ਬਹੁਤ ਖਰਾਬ ਆ, ਉਸ ਦੇ ਅਕੋਰਡਿੰਗ ਅੱਜ ਬਾਹਰ ਨਿਕਲੇ ਆਪਾਂ। ਸਵੇਰੇ ਸਾਜਰੇ ਬੂੰਦਾਬਾਂਦੀ ਹੋ ਰਹੀ ਸੀ, ਥੋੜ੍ਹੀ ਜਿਹੀ ਬਾਰਿਸ਼ ਸਟਾਰਟ ਹੋ ਗਈ ਸੀਗੀ। ਪਟਾਈਆਂ ਲਗਵਾਈਆਂ ਤੀਆਂ ਸਵੇਰੇ ਸਰਜੇ ਹਾਜਰੇ, ਪਰ ਉਹ ਤੋਂ ਬਾਅਦ ਮੀਂਹ ਪੈਣ ਦੇ ਕਾਰਨ ਸਾਰੀਆਂ ਪਟਾਈਆਂ ਰੋਕਤੀਆਂ ਆਪਾਂ ਨੇ। ਆਪਣੀ ਖੰਨੇ ਬੈਲਟ 'ਚ ਤਕਰੀਬਨ ਸੱਤ ਵਜੇ ਤੋਂ ਹੀ ਮਾ ਸਟਾਰਟਿੰਗ ਹੋ ਗਈ ਮਾੜੀ ਮਾੜੀ ਬੂੰਦਾਬਾਂਦੀ। ਇਸ ਟਾਈਮ ਤਾਂ ਕਾਫੀ ਮੀਂਹ ਪੈ ਰਿਹਾ, ਮਤਲਬ ਜੇ ਇਸ ਕੰਡੀਸ਼ਨ ਦੇ ਹਿਸਾਬ ਨਾਲ ਮੀਂਹ ਪਈ ਗਿਆ ਤਾਂ ਮੰਨ ਕੇ ਚਲੋ ਤੁਸੀਂ ਦੋ ਤੋਂ ਤਿੰਨ ਦਿਨ ਦਾ ਗੈਪ ਪੈ ਜਾਊਗਾ। ਜਿਹੜੀ ਨੂੰ ਪਾਣੀ ਜ਼ਿਆਦਾ ਜਾਂ ਡਾਕਰ ਆ ਜ਼ਿਆਦਾ ਮਿੱਟੀ, ਉੱਥੇ ਥੋੜ੍ਹਾ ਗੈਪ ਜਲਦੀ ਹੋਰ ਹੋ ਜਾਊਗਾ। ਪਰ ਆਲਮੋਸਟ ਮੇ ਜਿਹਦੇ ਹਿਸਾਬ ਨਾਲ ਮੈਂ ਕਾਲ ਕਰੀ ਆ, ਸਾਰੇ ਪਾਸੇ ਨਾਭਾ ਬੈਲਟ ਦੇ ਵਿੱਚ ਵੀ, ਕੰਨੋ ਸਾਈਡ ਵੀ ਬਾਰਿਸ਼ ਹੋ ਰਹੀ ਹੈ ਅਤੇ ਬਾਰਿਸ਼ ਦਾ ਮੋਸਟਲੀ ਪ੍ਰੋਬਲਮ ਇੱਧਰ ਆਪਣੇ ਜੌੜੇ ਪੁਲ ਹੈਗੇ ਨੇ ਮਲੇਰਕੋਟਲਾ ਸਾਈਡ, ਉੱਥੇ ਵੀ ਮੀਂਹ ਦੀ ਕਾਫੀ ਜ਼ਿਆਦਾ ਅਤੇ ਜ਼ਿਮੀਂਦਾਰਾਂ ਦੇ ਕਾਲਾਂ ਆ ਰਹੀਆਂ ਨੇ। ਅਤੇ ਤੁਸੀਂ ਵੀ ਆਪਣੇ ਏਰੀਏ 'ਚ ਦੱਸਿਓ ਵੀ ਕਿਵੇਂ ਮੀਂਹ ਆ ਅਤੇ ਉਹਦੇ ਅਕੋਰਡਿੰਗ ਕੀ ਕੰਪਨੀ ਦਾ ਵਿਊ ਆਉਂਦਾ ਮੀਂਹ ਤੋਂ ਬਾਅਦ, ਕਿੰਨੀ ਕੁ ਡਿਮਾਂਡ ਕੱਢਦੇ ਨੇ, ਆਪਾਂ ਦੇਖਦੇ ਹਾਂ ਕੀ ਅਪਡੇਟ ਮਿਲੂਗੀ ਰੇਟ ਦੇ ਵਿੱਚ ਵੀ, ਠੀਕ ਆ, ਡਿਮਾਂਡ ਦੇ ਅਕੋਰਡਿੰਗ। ਪਰ ਜ਼ਿਮੀਂਦਾਰਾਂ ਨੇ ਕਾਫੀ ਹਾਰਵੈਸਟ ਸਟਾਰਟ ਕਰਤੀ ਤੀ, ਦੜੇ ਵਗੈਰਾ ਵੀ ਕਾਫੀ ਜ਼ਿਆਦਾ ਹਾਰਵੈਸਟ ਹੋ ਰਹੇ ਸੀ ਅਤੇ ਨਾਲ ਦੀ ਨਾਲ ਛਾਂਟੀ ਮਾਲ ਵੀ। ਪਰ ਸੈਂਪਲਿੰਗ ਜਿੱਥੇ ਤੱਕ ਦੀ ਰਿਪੋਰਟ ਆ, ਸੈਂਪਲਿੰਗ ਠੀਕ ਹੋਣ ਲੱਗ ਗਈ ਆਲਮੋਸਟ ਆਲੂ ਦੀ ਅਤੇ ਰੇਟ ਵਾਈਜ਼ ਵੀ ਵਧੀਆ। ਮੰਨ ਕੇ ਚਲੋ ਅਠਾਰਾਂ ਤੋਂ ਲੈ ਕੇ ਉੱਨੀ ਰੁਪਏ ਤੱਕ ਸੌਦੇ ਆਉਣ ਲੱਗ ਗਏ ਸੀਗੇ ਵਧੀਆ ਮਾਲ ਦੇ, ਕਹਿ ਰਹੇ ਆ ਵੈਸੇ ਵੀਰੇ। ਮਤਲਬ ਗ੍ਰੇਡਿੰਗ ਸੈਂਪਲ ਤਾਂ ਵੈਸੇ ਓਕੇ ਹੋਣਾ ਚਾਹੀਦਾ, ਬਹੁਤ ਜ਼ਰੂਰੀ ਆ, ਬਟ ਗ੍ਰੇਡਿੰਗ ਵੀ ਵਧੀਆ ਹੋਣੀ ਚਾਹੀਦੀ ਆ। ਮੈਂ ਵੀ ਬਸ ਗੱਡੀ 'ਚ ਜਾ ਰਿਹਾ ਸੀ ਮਾਛੀਵਾੜਾ ਬੈਲਟ ਕਿੰਨੀ ਨੂੰ ਅਤੇ ਉੱਥੇ ਕੁਛ ਮੀਂਹ ਦੀ ਬਾਰਿਸ਼ ਵਾ ਘੱਟ ਲੱਗ ਰਹੀ ਹੈ, ਪਰ ਆਪਣੇ ਅਮਲੋਹ ਬੈਲਟ ਦੇ ਅਤੇ ਖੰਨਾ ਬੈਲਟ 'ਚ ਬਾਰਿਸ਼ ਹੈਗੀ ਆ। ਬਾਕੀ ਤੁਸੀਂ ਜ਼ਰੂਰ ਸ਼ੇਅਰ ਕਰਿਓ ਜੀ ਆਪਣੇ ਕਿਵੇਂ ਬਾਰਿਸ਼ ਰਹੀ ਆਪਣੇ ਇਲਾਕੇ ਵਿੱਚ, ਮੈਸੇਜ ਕਰਕੇ ਜ਼ਰੂਰ ਸ਼ੇਅਰ ਕਰਿਓ। ਅਤੇ ਬਾਕੀ ਅਪਡੇਟ ਮੈਂ ਤੁਹਾਨੂੰ ਮਾਛੀਵਾੜੇ ਦੇਵਾਂਗਾ ਜਾ ਕੇ ਨੈਕਸਟ ਵੀਡੀਓ 'ਚ ਬਦੇ, ਮੈਂ ਤੁਹਾਨੂੰ ਦੱਸੂੰਗਾ ਵੀ ਉੱਥੇ ਮਾਛੀਵਾੜੇ ਦੇ ਕਿਵੇਂ ਵਿਊ ਰਿਹਾ। ਧੰਨਵਾਦ, ਓਕੇ ਵੀਰੇ।